ਮਾਝੇ ਦੀ ਆਪਾਂ ਅਕਸਰ ਗੱਲ ਕਰਦੇ ਹਾਂ ਤੇ ਮਾਝੇ ਤੋਂ ਨਾ ਜ਼ਿਆਦਾਤਰ ਖਬਰਾਂ ਕਤਲੋਗਾਰਤ ਦੀਆਂ ਹੀ ਆਉਂਦੀਆਂ ਪਿਛਲੇ ਦਿਨਾਂ ਤੋਂ ਜਿਹੜੀਆਂ ਆਪਾਂ ਕਰਦੇ ਰਹੇ। ਐਸੀ ਹੀ ਇਹ ਖਬਰ ਹੈ, ਪਰ ਥੋੜ੍ਹੀ ਜਿਹੀ ਹਟ ਕੇ ਹੈ। ਇੱਥੇ ਕਹਿੰਦੇ ਕਿ ਇੱਕ ਪੁੱਤ ਹੈ, ਪੁੱਤ ਕੀ ਕਹੀਏ ਹੁਣ, ਕਪੁੱਤ ਕਹੀਏ, ਉਹਨੇ ਆਪਦੇ ਪਿਓ ਨੂੰ ਗੋਲੀ ਮਾਰਤੀ। ਮਾੜੀ ਮੋਟੀ ਕੋਈ ਗੱਲਬਾਤ ਹੋਈ ਸੀ ਤੇ ਗੋਲੀ ਮਾਰਤੀ, ਤੇ ਉਦੋਂ ਵੱਡਾ ਕੰਮ ਇਹ ਕੀਤਾ ਵੀ ਘਰਦਿਆਂ ਨੇ ਸਵੇਰੇ ਸਵੇਰੇ ਜਲਦੀ ਉਹ ਸੰਸਕਾਰ ਵੀ ਕਰਤਾ ਵੀ ਕਿਤੇ ਭਾਈ ਬਾਅਦ ਚ ਮੁੰਡਾ ਹੀ ਨਾ ਫਸ ਜੇ। ਪਰ ਗੱਲ ਤੇ ਫਿਰ ਖੁੱਲ੍ਹ ਜਾਂਦੀ ਹੌਲੀ ਹੌਲੀ।
ਵੇਖੋ ਜੀ, ਗੱਲ ਇਹ ਆ ਕਿ ਜਿਹੜਾ ਸਿਸਟਮ ਇਸ ਵੇਲੇ ਸਾਡੇ ਇੱਥੇ ਚੱਲਦਾ ਪਿਆ ਨਾ, ਇਹ ਬਹੁਤ ਖਤਰਨਾਕ ਹੈ, ਡਰਾਵਣਾ ਹੈ ਇਸ ਵੇਲੇ, ਡਰਾਵਣਾ ਹੈ।
ਹੂੰ। ਜੀ।
ਮਾਝੇ ਦੇ ਵਿੱਚ ਉੱਤੇ ਤੁਹਾਨੂੰ ਮੈਂ ਦੱਸਿਆ ਨਾ ਕਿ ਪਤਾ ਨਹੀਂ ਕੋਈ ਦਿਨ ਹੀ ਹੋਏਗਾ ਵਿਰਲਾ ਕਿ ਜਦੋਂ ਇਸ ਤਰ੍ਹਾਂ ਦੀ ਖਬਰ ਨਹੀਂ ਆਉਂਦੀ, ਪਰ ਜ਼ਿਆਦਾਤਰ ਮੌਕਿਆਂ ਤੇ ਇਦਾਂ ਦੀਆਂ ਹੀ ਖਬਰਾਂ।
ਹੂੰ।
ਤਾਂ ਇਹ ਦੱਸਦੇ ਆ ਕਿ ਝਗੜਾ ਹੋਇਆ, ਝੋਨਾ ਸੁੱਟਣਾ ਸੀ ਮੰਡੀ 'ਚ।
ਜੀ।
ਉਹ ਦੇਖੋ ਅਖੇ ਹਾਏ ਰੱਬਾ ਰਿਜ਼ਕ ਨਾ ਦਈਂ ਪਕਾਉਣਾ ਪਊ,
ਉਹੀ ਗੱਲ ਹੋਈ ਇੱਥੇ।
ਹੈਂ ਵੀ ਝੋਨਾ ਸੁੱਟਣ ਤੋਂ ਪਿਓ ਪੁੱਤ ਲੜੇ ਦੇ ਨੇ।
ਹੂੰ।
ਰਾਤ ਨੂੰ ਫਿਰ ਫਾਦਰ ਨੇ ਕਿਤੇ ਪੈਗ ਲਾ ਲਏ, ਰਾਤ ਨੂੰ ਫਿਰ ਝਗੜਾ ਹੋਇਆ।
ਜੀ।
ਹੁਣ ਉਹਨੇ ਦੱਸਦੇ ਕੋਈ ਦਨਾਲ ਕੱਢ ਲਈ ਤੇ ਮਤਲਬ ਕਿ ਉਹਨੇ ਪੁੱਤਰ ਨੇ ਖੋਹ ਕੇ ਤੇ ਫਾਇਰ ਮਾਰ ਲਿਆ।
ਉਹ।
ਜਦੋਂ ਫਾਇਰ ਮਾਰਿਆ ਤੇ ਉਸ ਤੋਂ ਬਾਅਦ ਉਹ ਲੈ ਵੀ ਗਏ, ਪਰਿਵਾਰ ਵਾਲੇ ਦੱਸਦੇ ਆ ਕਿ ਬਲੀਡਿੰਗ ਜ਼ਿਆਦਾ ਹੋ ਗਈ, ਜਿਹਦੇ ਚਲਦੇ ਉਹ ਦਮ ਤੋੜ ਗਿਆ।
ਹੂੰ।
ਫਿਰ ਇਹਨਾਂ ਨੇ ਕਾਹਲੀ ਦੇ ਵਿੱਚ ਮਤਲਬ ਕਿ ਮੂੰਹ ਨੇਰੀ ਉਹਨੂੰ ਚਿਖਾ ਤੇ ਲਟਾਤਾ।
ਜੀ।
ਬਾਅਦ ਦੇ ਵਿੱਚ ਰੌਲਾ ਪੈ ਗਿਆ। ਪਰ ਇਹ ਮਤਲਬ ਕਿ ਹਿਸਾਬ ਲਾ ਲਓ ਤੁਸੀਂ ਕਿ ਜੇ ਹੁਣ ਆਪਾਂ ਮੀਡੀਆ ਦੀ ਗੱਲ ਮੰਨੀਏ, ਜਿਸ ਤਰ੍ਹਾਂ ਦੀਆਂ ਇਸ ਮਾਮਲੇ ਨੂੰ ਲੈ ਕੇ ਖਬਰਾਂ ਲੱਗੀਆਂ ਕਿ ਯਾਰ ਝੋਨਾ ਸੁੱਟਣ ਤੋਂ ਹੀ ਰੌਲਾ, ਤੇ ਰੌਲੇ ਅਕਸਰ ਆਮ ਹੀ ਪੈਂਦੇ ਨੇ ਘਰਾਂ 'ਚ।
ਹੂੰ। ਘਰਾਂ 'ਚ ਤੇ ਚੱਲਦਾ ਹੀ ਰਹਿੰਦਾ ਜੀ ਮਾੜਾ ਮੋਟਾ ਚੱਲਦਾ ਰਹਿੰਦਾ।
ਕੋਈ ਕਹਿੰਦਾ ਆਹ ਕੰਮ ਕਰਦੇ ਹੋ ਤੂੰ ਵਿਹਲਾ ਤੁਰਿਆ ਫਿਰਦਾ, ਕੋਈ ਕਹਿੰਦਾ ਆਹ ਕਰਦੇ ਹੋ, ਕਹਿੰਦਾ ਮੈਂ ਮੈਂ ਆਹ ਕੀਤਾ ਤੂੰ ਆਹ ਕਰ ਯਾਰ, ਮੈਂ ਠੇਕਾ ਲਿਆ ਫਲਾਂ ਢਮਕਾ।
ਹੂੰ। ਹੁੰਦੀਆਂ ਨੇ, ਇਹ ਤੇ ਆਮ ਗੱਲਾਂ ਨੇ ਮਿੰਟੂ ਜੀ।
ਤੇ ਇਹ ਤੋਂ ਅੱਗੇ ਜਾ ਕੇ ਫਿਰ ਕਤਲ ਤੱਕ ਚਲੇ ਜਾਣਾ ਤੇ ਉਹ ਵੀ ਆਪਦੇ ਬਾਪ ਨੂੰ ਮਾਰ ਦੇਣਾ ਸਰ।
ਹੂੰ।
ਕਿਤੇ ਨਾ ਕਿਤੇ ਸਾਡੇ ਵਾਸਤੇ ਨਾ ਸਮਾਜਿਕ ਤੌਰ ਤੇ ਕਤਲ ਅੱਗੇ ਵੀ ਹੁੰਦੇ ਸਨ, ਆਪਣੇ ਰਿਸ਼ਤਿਆਂ 'ਚ ਵੀ ਕਤਲ ਹੁੰਦੇ ਸੀ, ਪਰ ਹੁਣ ਆਹ ਕੰਮ ਬਾਹਲਾ ਚੱਲ ਪਿਆ। ਕਿਤੇ ਪਿਓ ਪੁੱਤ ਨੂੰ ਮਾਰ ਰਿਹਾ, ਕਿਤੇ ਪੁੱਤ ਪਿਓ ਨੂੰ ਮਾਰ ਰਿਹਾ।
ਜ਼ਿਆਦਾ ਹੋ। ਹੂੰ।
ਖੂਨ ਦੇ ਰਿਸ਼ਤੇ ਜਿਹੜੇ ਆ ਨਾ, ਉਹ ਜ਼ਿਆਦਾ ਕਤਲ ਹੋ ਰਹੇ ਨੇ।
ਜੀ।
ਬੜਾ ਦੁਖਦ ਹੈ ਜੀ, ਬੜਾ ਦੁਖਦ।
ਬਿਲਕੁਲ, ਹੁਣ ਤੇ ਕਹਿ ਲਓ ਕਿ ਬਾਹਰੋਂ ਘੱਟ ਡਰ ਹੈ, ਆਪਦਿਆਂ ਤੋਂ ਵੀ ਬਹੁਤ ਡਰ ਹੈ।
ਜੀ ਜੀ ਜੀ।
ਅੱਜ ਕੱਲ੍ਹ ਮਾਹੌਲ ਐਸਾ ਬਣਦਾ ਜਾ ਰਿਹਾ। ਖੈਰ, ਬਹੁਤ ਬਹੁਤ ਸ਼ੁਕਰੀਆ ਦੋਸਤੋ। ਕਾਫੀ ਦੋਸਤ ਦੱਸ ਰਹੇ ਨੇ ਕਿ ਕਾਫੀ ਜਗ੍ਹਾ ਤੇ ਮੀਂਹ ਪੈ ਰਿਹਾ, ਸਾਡੇ ਵੀ ਅੱਜ ਮੀਂਹ ਪਿਆ ਬਾਈ। ਤੇ ਚਲੋ ਆਪਾਂ ਹੁਣ ਤੇ ਅਰਦਾਸ ਕਰਦੇ ਹਾਂ ਕਿ ਹੁਣ ਬਈ ਝੋਨਾ ਪੱਕਿਆ ਪਿਆ, ਫਸਲਾਂ ਪੱਕੀਆਂ ਪਈਆਂ ਨੇ।